ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਨਥਾਣਾ, ਮਹਿਰਾਜ ਤੋਂ ਮਿੱਤਰੋ ਇਹ ਨਥਾਣੇ ਰੋ ਨੂੰ ਰੋਡ ਜਾਂਦਾ ਹੈ, ਨਹਿਰ ਦੇ ਉੱਪਰ ਦੀ, ਗੁਰਦੁਆਰਾ ਘੁੰਮਣਸਰ ਦੇ ਕੋਲ ਦੀ। ਤੇ ਬਾਈ ਬਲਵੀਰ ਸਿੰਘ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਇਸ ਵੀਡੀਓ ਦੇ ਵਿੱਚ ਇੱਕ ਦੂਜੇ ਸੂਏ ਸੂਣ ਵਾਲੀ ਝੋਟੀ ਦਿਖਾ ਰਹੇ ਹਾਂ। ਸਿਹਤ ਪੱਖੋਂ ਮਿੱਤਰੋ ਸੋਹਣੀ ਹੈ, ਸਰੀਰ ਦੀ ਬਣਤਰ ਬਹੁਤ ਚੰਗੀ ਹੈ ਤੇ ਕੱਦ ਕਾਠ ਦੀ ਵੀ ਠੀਕ ਹੈ, ਬਹੁਤੀ ਕੋਈ ਛੋਟੀ ਨਹੀਂ ਤੇ ਥਣਲੇ ਵੀ ਦੀ ਮਿੱਤਰੋ ਸਾਫ਼ ਹੈ। ਸੂਣ ਦੇ ਵਿੱਚ ਕੁਝ ਦਿਨ ਬਾਕੀ ਹੈ। ਸਿੰਗਾਂ ਦੀ ਸ਼ੇਪ ਬਹੁਤ ਸੋਹਣੀ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਸੋ ਹਵਾਨਾ ਬਣਾਉਣਾ ਇਹਨੇ ਹਜੇ ਸਟਾਰਟ ਹੀ ਕੀਤਾ ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਇੱਧਰ ਨੂੰ ਤੋਰ ਦਿਓ ਜੀ।
ਇੱਧਰਲੇ ਪਾਸੇ
ਮੈਂ ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਖਿੱਚ ਕੇ ਨਾ ਲੈ ਜੀ ਸਾਨੂੰ। ਕੋਈ ਨਹੀਂ, ਕੋਈ ਐਂਦਾ ਜਾਨਵਰ ਡਰਦਾ ਹੀ ਹੈ ਹਨਾ। ਬਸ ਕੋਈ ਨਹੀਂ, ਕੋਈ ਨਹੀਂ, ਬੋਝ ਕੇ ਬੋਝ ਕੇ ਬੋਝ ਥੋੜ੍ਹਾ ਜਿਹਾ ਪਸ਼ੂ ਮਿੱਤਰੋ ਆਪਾਂ ਤੋਂ ਓਪਰਾ ਮੰਨਦਾ, ਡਰਦਾ, ਤਾਂ ਕਰਕੇ ਆਪਾਂ ਦੂਰੋਂ ਵੀਡੀਓ ਬਣਾ ਰਹੇ ਹਾਂ। ਕਈ ਪਸ਼ੂ ਤਾਂ ਨਹੀਂ ਡਰਦੇ ਹੁੰਦੇ, ਪਰ ਕਈ ਕਈ ਕੋਈ ਕੋਈ ਮਿੱਤਰੋ ਪਸ਼ੂ, ਕਿਉਂਕਿ ਜਿਹੜਾ ਬਾਈ ਦਾ ਘਰ ਹੈ ਖੇਤਾਂ ਵਾਲੀ ਸਾਈਡ ਹੈ ਤੇ ਨਿਰਾਲਾ ਘਰ ਹੈ। ਸੋ ਜਦੋਂ ਕੋਈ ਬੇਗਾਨਾ ਬੰਦਾ ਮਿੱਤਰੋ ਨਹੀਂ ਆਉਂਦਾ ਤਾਂ ਪਸ਼ੂ ਮਿੱਤਰੋ ਡਰਨ ਲੱਗ ਜਾਂਦਾ ਓਪਰਾ ਦੇਖ ਕੇ। ਤੇ ਇਹ ਜਿਹੜਾ ਡਰ ਹੈ, ਜਦੋਂ ਆਪਾਂ ਪਸ਼ੂਆਂ ਦੇ ਵਿੱਚ ਲਿਆ ਕੇ ਬੰਨ੍ਹ ਦਿੰਦੇ ਹਾਂ ਤੇ ਪੰਜ ਚਾਰ ਪਸ਼ੂ ਹੋਣ ਤਾਂ ਮਿੱਤਰੋ ਇਹ ਪਸ਼ੂ ਦਾ ਡਰ ਉੱਠ ਖੜਦਾ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਆਪਣਾ ਨਾਮ ਹੈਗਾ ਬਲਵੀਰ ਸਿੰਘ?
ਹਾਂਜੀ।
ਤੇ ਆਪਣਾ ਜਿਹੜਾ ਇਹ ਘਰ ਕਿੱਥੇ ਜੇ ਘਰ ਹੈ? ਮਹਾਰਾਜ ਤੋਂ ਨਹਿਰ ਤੋਂ ਕਿੰਨਾ ਹੋਊਗਾ?
ਤਿੰਨ ਤਾਂ ਨਹਿਰ ਤੋਂ ਵੀ ਤਿੰਨ ਕਿਲੋਮੀਟਰ ਆ ਮਤਲਬ ਅੰਦਾਜ਼ਾ, ਤੇ ਨਥਾਣੇ ਤੋਂ ਵੀ ਤਿੰਨ ਹਾਂ, ਅੱਡੇ ਤੋਂ ਚਾਰ ਹੈ।
ਹਾਂਜੀ। ਨਥਾਣੇ ਤੋਂ ਵੀ ਹੈ। ਠੀਕ ਹੈ, ਪਿੰਡ ਦੇ ਵਿਚਾਲੇ ਜੇ ਹਨਾ, ਆਹਾ ਖੇਤਾਂ 'ਚ।
ਹਾਂ, ਇਹਦਾ ਵਿਚਾਲੇ।
ਠੀਕ ਹੈ। ਤੇ ਅੱਜ ਆਪਾਂ ਇਹ ਜਿਹੜੀ ਝੋਟੀ ਦਿਖਾ ਰਹੇ ਆ, ਦੂਜੇ ਸੂਏ ਸੂਣੀ ਆ?
ਹਾਂਜੀ, ਦੂਜੇ ਸੂਏ ਸੂਈ।
ਪਹਿਲੇ ਸੂਏ ਕਿੰਨਾ ਕੁ ਦੁੱਧ ਸੀ?
ਗਿਆਰਾਂ ਲੀਟਰ ਦੁੱਧ ਦਿੱਤਾ ਜੀ ਇਹਨੇ ਪਹਿਲਾਂ।
ਗਿਆਰਾਂ ਲੀਟਰ।
ਹਾਂ, ਠੰਡੀ ਸੀਲ ਤੇ ਵੇਲੇ ਨੂੰ ਹੱਥ ਲਾ ਕੇ ਦਿਖਾ ਦੇਣਾ।
ਠੰਡੀ ਸੀਲ ਕਿਵੇਂ ਜੀ? ਠੀਕ ਹੈ, ਵਧੀਆ ਕੁੱਲ ਮਿਲਾ ਕੇ।
ਹਾਂਜੀ।
ਤੇ ਮੁੱਲ ਕੀ ਕਰਤਾ ਜੀ?
ਮੁੱਲ ਇੱਕ ਪੰਦਰਾਂ ਦੇ ਵਿੱਚ।
ਮਾਣ ਤਾਣ ਹੋ ਜੂ।
ਹਾਂਜੀ, ਹੋ ਜੂਗਾ।
ਤੇ ਫੋਨ ਨੰਬਰ ਜੀ ਆਪਣਾ?
ਪਝੱਤਰ ਅੱਠ ਸੌ ਨੱਬੇ
ਪਝੱਤਰ ਅੱਠ ਨੱਬੇ ਉਣੰਜਾ ਪੰਜ ਸੌ ਇਕਤਾਲੀ।
ਉਣੰਜਾ ਪੰਜ ਸੌ ਇਕਤਾਲੀ। ਹਾਂਜੀ।
ਤੇ ਟੀਕਾ ਕੋਈ ਜ਼ਿਆਦਾ ਜੀ?
ਹਾਂ, ਟੀਕਾ ਊਂ ਵਧੀਆ ਪਰ ਯਾਦ ਨਹੀਂ ਪੱਕਾ।
ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।